ਅੱਜ ਜਿਹੜੀ ਜ਼ਿਰਕਪੁਰ ਪੁਲਿਸ ਨੇ ਰੇਡ ਕੀਤੀ ਹੈ ਆ ਸੂਚਨਾ ਕੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ ਅੱਜ ਸਾਨੂੰ ਸਿক্রেਟ ਇਨਫੋਰਮੇਸ਼ਨ ਵੀ ਦਿੱਤੀ ਸੀ ਕਿ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ 'ਚ ਪ੍ਰੋਸਟ੍ਰਿਕਸ਼ਨ ਦਾ ਕੰਮ ਚੱਲਦਾ ਹੈ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਹੈ D3 ਤੇ ਰਸ਼ੀਅਨ ਤੇ ਨੇਚਰ 'ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾ ਸਾਨੂੰ ਮੰਨ ਲਿਆ ਮਾਲਕੋਈਨ ਪਤਾ ਲੱਗਿਆ ਕਿੰਨੇ ਸਮੇਂ ਤੋਂ ਇਹ ਜਿਹੜਾ ਜਸ਼ਨਪਰੋਸੀ ਦਾ ਦਸਪਾਧ ਹੀ ਆ ਰਿਹਾ ਸੀ ਚੱਲ ਰਿਹਾ ਸੀ ਕਿ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਹੋਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਇਹ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਜੇਰਪੁਰ ਤੋਂ ਚੱਲ ਰਹੇ ਹੋ ਸਵੇਰ ਉੱਥੇ ਵੀ ਤੁਸੀਂ ਰੇਡ ਕਰੋਗੇ ਕਿੰਨੀ ਵਾਰ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਸੀ ਕਰਾਂਗੇ ਜੇ ਸਾਨੂੰ ਪਤਾ ਲੱਗ ਜਾਵੇ ਅਸੀਂ ਛੱਡਦੇ ਨਹੀਂ ਹਾਂ ਜੀ ਡਿਸੀਨ ਐਸਐਸਪੀ ਸਾਡੇ ਜੀ ਆਪਸ਼ਨ ਵਾਲਾ ਡ ਉਹਨਾਂ ਦੀ ਦੇਸ਼ਾਂ ਨਿਰਦੇਸ਼ ਤੇ ਸੀ ਰੈਡ ਮਾਰੀ ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਈ ਜੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਆ ਜੀ ਇਹਨਾਂ ਦੇ ਅਸੀਂ ਪਰਚਾ ਦਰਜ ਕਰਤਾ ਹਮਾਰਾ ਇਲੈਕਟ ਵਾਲਾ ਇਹਨਾਂ ਨੂੰ ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਤ ਸੀਗੀਆਂ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਇਹ ਸੈਮਤੀ ਨਾ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਕੁਝ ਮਜਬੂਰੀਆਂ ਵਿੱਚ ਤੇ ਆਪਣੀ ਮਜਬੂਰੀਆਂ ਆਉਂਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ ਤਸਵੀਰ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਦਾ ਇੱਕ ਹਜੇ ਪੁਛੀ ਚਲ ਰਹੀ ਹੈ ਹਜੇ ਇੱਕ ਬੰਦਾ ਫੜਿਆ ਹੈ ਹਜੇ ਪੁਛੀਚ ਕਰਾਂਗੇ ਕਿ ਸਰਵਿਸ ਲੈਣਾ ਹੈ ਹਾਂ ਸਰਵਿਸ ਲੈਣਾ ਆਏ ਸੀ ਓਨਰ ਵੀ ਪਕੜੇ ਗਏ ਨੇ ਓਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾੜਾ ਉਹਨਾਂ ਦੀ ਹਜੇ ਤਪਤੀਸ਼ ਚਲ ਰਹੀ ਹੈ ਤੇ ਉਹਨਾਂ ਦੇ ਕੋਈ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ ਓਨਰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ ਇੱਕ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਲੈ ਰਹੇ ਨੇ ਅਸੀਂ ਅਸੀਂ ਉਹਨਾਂ ਤੇ ਅਸੀਂ ਉਹਨਾਂ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨੋਮੀਨੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਇਸ ਦੀ ਕੋਈ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ ਤੇ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਜੀ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾਸ ਸੈਂਟਰ ਨੂੰ ਕਰਾਇਦੇ ਦੇ ਦੇ ਕੇ ਚਲਾਣ ਦੀ ਇਜਾਜ਼ਤ ਦੇ ਦਿੰਦੇ ਉਹਨਾਂ ਲਈ ਕੀ ਬਿਲਕੁਲ ਹੁਣ ਅਸੀਂ ਉਹਨਾਂ ਨੂੰ ਵੀ ਚ ਨੋਮੀਨੇਟ ਕੀਤਾ ਜੀ ਵੀ ਉਹਨਾਂ ਦੀ ਰਜ਼ਮੰਦੀ ਨਾਲ ਚੱਲ ਰਿਹਾ ਸਰ ਅੱਜ ਜਿਹੜੀ ਜ਼ਿਰਕਪੁਰ ਪੁਲਿਸ ਨੇ ਰੇਡ ਕੀਤੀ ਹੈ ਸੂਚਨਾ ਕੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ ਅੱਜ ਸਾਨੂੰ ਸਿਕਰਟ ਇਨਫੋਰਮੇਸ਼ਨ ਵੀ ਦਿੱਤੀ ਸੀ ਕਿ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ 'ਚ ਪ੍ਰੋਸਟ੍ਰਿਕਸ਼ਨ ਦਾ ਕੰਮ ਚੱਲ ਰਿਹਾ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਹੈ D3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾ ਨੂੰ ਮੰਨ ਲਿਆ ਮਾਲਕ ਨੂੰ ਪਤਾ ਲੱਗਿਆ ਕਿੰਨੇ ਸਮੇਂ ਤੋਂ ਇਹ ਜਿਸਮ ਪ੍ਰੋਸੀਜਰ ਤਾਂ ਦਾਸ ਪਾ ਦੀਆਂ ਚੱਲ ਰਿਆ ਸੀ ਤੇ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਹੋਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਜ਼ੀਰਪੁਰ ਚ ਚੱਲ ਰਹੇ ਸਵੇਰ ਉੱਥੇ ਵੀ ਤੁਸੀਂ ਰੇਡ ਕਰੋਗੇ ਕਿ ਨਹੀਂ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਸੀ ਕਰਾਂਗੇ ਜੇ ਸਾਨੂੰ ਪਤਾ ਲੱਗ ਜਾਵੇ ਅਸੀਂ ਛੱਡ ਦੇ ਨਿਕਲ ਜੀ ਜਿਸਨ ਐਸਐਸਪੀ ਸਾਹਿਬ ਸਾਡੇ ਜੀ ਅਫਸਰ ਵਾਲਾ ਡੀਜੀਪੀ ਸਾਹਿਬ ਐਸਐਸਪੀ ਉਹਨਾਂ ਦੀ ਦਚੰਦ ਦੇ ਸਟੇਸੀਡ ਮਾਰੀ ਹੈ ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਈ ਸੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਆ ਜੀ ਇਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਮੋਰ ਲੈਕਟ ਵਾਲਾ ਲੰਮੇ ਦੀ ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਟ ਸੀਗੀਆਂ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਇਹ ਸੈਂਟੀ ਨਾਲ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਕੁਝ ਮਜਬੂਰੀਆਂ ਤੇ ਇਹਨਾਂ ਆਪਣੀ ਮਜਬੂਰੀਆਂ ਆਉਂਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ ਤਸਕੂ ਦੇ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸਮ ਇੱਕ ਹਜੇ ਪੁਛੀਚੀ ਚੱਲ ਰਹੀ ਹੈ ਹਜੇ ਇੱਕ ਬੰਦਾ ਫੜਿਆ ਹੈ ਹਜੇ ਪੁਛੀਚੀ ਚ ਰਹੀ ਕਿ ਸਰਵਿਸ ਲੈਣਾ ਹੈ ਸਰਵਿਸ ਲੈਣ ਆਏ ਸੀ ਓਨਰ ਵੀ ਪਕੜੇ ਗਏ ਨੇ ਓਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾਰ ਹੈ ਉਹਨਾਂ ਦੀ ਹਜੇ ਤਪਤੀਸ਼ ਚੱਲ ਰਹੀ ਹੈ ਤੇ ਉਹਨਾਂ ਦੇ ਕੋਈ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ ਓਨਰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ ਕਬੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਰਾਏ ਤੇ ਅਸੀਂ ਅਸੀਂ ਉਹਨਾਂ ਤੇ ਅਸੀਂ ਉਹਨਾਂ ਦਾ ਵੀ ਵਿਚ ਨਾਮ ਨਾਮਿਨੇਟ ਕੀਤਾ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨੋਮੀਨੇਸ਼ਨ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਇਸ ਦੀ ਕੋਈ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਜੀ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾਸ ਸੈਂਟਰ ਨੂੰ ਕਰਾਏ ਤੇ ਦੇ ਦੇ ਕੇ ਚਲਾਣ ਦੀ ਇਜਾਜ਼ਤ ਦੇ ਦਿੰਦੇ ਉਹਨਾਂ ਲਈ ਕਿ ਅਸੀਂ ਬਿਲਕੁਲ ਹੁਣ ਅਸੀਂ ਉਹਨਾਂ ਨੂੰ ਵੀ ਵਿਚ ਨਾਮਿਨੇਟ ਕੀਤਾ ਜੀ ਵੀ ਉਹਨਾਂ ਦੀ ਰਜਿਸਟਰੀ